ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਏਕ ਓੰਕਾਰ ਸਤਿਗੁਰੂ, ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਵਿਘਨ ਵਿਨਾਸ਼ਨ ਸੋਏ। ਪਤਿਤ ਪਾਵਨ ਭਗਤ ਵਤਸਲ ਕਿਰਪਾ ਨਿਧਾਨ, ਧੰਨ ਧੰਨ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਸਜੀ ਹੋਈ ਸਾਧ ਸੰਗਤ, ਗੁਰੂ ਰੂਪ ਖਾਲਸਾ ਜੀ, ਸਾਰੀਆਂ ਸੰਗਤਾਂ ਰਸਨਾ ਪਵਿੱਤਰ ਕਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਫਤਿਹ ਬੁਲਾਉਣ ਦੇ ਨਾਲ ਸਿਮਰਨ ਹੋ ਜਾਂਦਾ, ਚਾਰ ਯੁੱਗ ਦਾ ਜਾਪ ਹੋ ਜਾਂਦਾ। ਵਿਦਵਾਨਾਂ ਨੇ ਕਥਨ ਕੀਤਾ, ਚਾਰ ਮਿਲੇ 64 ਖਿਰੈ। ਜਦੋਂ ਗੁਰੂ ਕਾ ਸਿੱਖ ਦੂਜੇ ਸਿੱਖ ਨੂੰ ਮਿਲਦਾ, ਉਹਦੇ ਨੇਤਰ ਦੂਜੇ ਸਿੱਖ ਦੇ ਨੇਤਰਾਂ 'ਚ ਪੈਂਦੇ ਤੇ ਦੂਜੇ ਸਿੱਖ ਦੇ ਨੇਤਰ ਦੂਜੇ ਸਿੱਖ ਦੇ ਨੇਤਰਾਂ 'ਚ ਪੈਂਦੇ। ਜਦੋਂ ਪਿਆਰ ਵਿੱਚ ਆ ਜਾਂਦੇ ਤੇ 64 ਦੰਦ ਖਿੜ ਜਾਂਦੇ। ਚਾਰ ਮਿਲੇ 64 ਖਿਰੈ। ਚਾਰ ਨੇਤਰ, ਦੋ ਆਪਣੇ, ਦੋ ਦੂਸਰੇ ਸਿੱਖ ਦੇ, ਜਦੋਂ ਆਪੋ ਵਿੱਚ ਦੀ ਪਿਆਰ ਵਿੱਚ ਮਿਲੇ, ਉਹਨੇ ਉਹਦੇ ਨੇਤਰਾਂ 'ਚ ਨੇਤਰ ਪਾਏ, ਉਹਨੇ ਉਹਦੇ ਨੇਤਰਾਂ 'ਚ ਨੇਤਰ ਪਾਏ ਤੇ ਖੁਸ਼ੀ ਹੋ ਗਏ ਤੇ 64 ਦੰਦ ਖਿੜ ਗਏ। ਚਾਰ ਮਿਲੇ 64 ਖਿਰੈ, 20 ਮਿਲੇ ਕਰ ਜੋੜ। ਜਦੋਂ ਇੱਕ ਸਿੱਖ ਨੇ ਦੋਵੇਂ ਹੱਥ ਜੋੜਤੇ ਤੇ ਦੋਵੇਂ ਹੱਥ ਦੂਜੇ ਸਿੱਖ ਨੇ ਜੋੜਤੇ ਤੇ ਪਿਆਰ ਵਿੱਚ ਆ ਕੇ ਫਤਿਹ ਬੁਲਾਈ ਤੇ ਕਿੱਡੀ ਬਖਸ਼ਿਸ਼ ਹੋ ਗਈ। ਗੁਰਸਿੱਖ ਕੋ ਗੁਰਸਿੱਖ ਮਿਲੇ ਖਿਰ ਜਾਹੇ, ਖਿੜ ਜਾਹੇ 7 ਕਰੋੜ। ਬੋਲੋ ਸਤਿਨਾਮ।
ਜਦੋਂ ਗੁਰੂ ਕੇ ਸਿੱਖ ਨੇ ਦੂਜੇ ਗੁਰੂ ਕੇ ਸਿੱਖ ਨੇ ਪਿਆਰ ਵਿੱਚ ਆ ਕੇ ਫਤਿਹ ਬੁਲਾਤੀ ਤੇ ਕਿੱਡੀ ਬਖਸ਼ਿਸ਼ ਹੋ ਗਈ ਕਿ 7 ਕਰੋੜ ਰੋਮ ਖਿੜ ਗਏ। ਇੱਕ ਸਰੀਰ ਦੇ ਉੱਤੇ ਵਿਦਵਾਨਾਂ ਨੇ 3.5 ਕਰੋੜ ਰੋਮ ਦੀ ਗਿਣਤੀ ਕੀਤੀ ਹੈ। ਕੋਈ ਪਿਆਰੇ ਕਹਿੰਦੇ ਜੀ ਕਈਆਂ ਦੇ ਸਰੀਰ ਤੇ ਜ਼ਿਆਦਾ ਰੋਮ ਹੁੰਦੇ, ਕਈਆਂ ਦੇ ਘੱਟ। ਉਹ ਛੇਕਾਂ ਦੀ ਗਿਣਤੀ ਇੱਕੋ ਜਿਹੀ ਹੁੰਦੀ ਹੈ, ਕਈਆਂ ਦੇ ਬਾਹਰ ਨੂੰ ਵਧੇ ਹੁੰਦੇ, ਕਈਆਂ ਦੇ ਅੰਦਰ ਨੂੰ ਵਧੇ ਹੁੰਦੇ ਆ। 3.5 ਕਰੋੜ ਇੱਕ ਸਰੀਰ ਦੇ ਰੋਮਾਂ ਦੀ ਗਿਣਤੀ ਤੇ 3.5 ਦੂਜੇ। ਜਦੋਂ ਉਹਨਾਂ ਪਿਆਰ ਵਿੱਚ ਫਤਿਹ ਬੁਲਾਤੀ, ਖਿੜ ਜਾਹੇ 7 ਕਰੋੜ, 7 ਕਰੋੜ ਰੋਮ ਖਿੜ ਗਏ। ਇਹ ਫਤਿਹ ਬੁਲਾਉਣ ਦਾ ਕਲਗੀਧਰ ਪਿਤਾ ਜੀ ਨੇ ਇਹ ਬਖਸ਼ਿਸ਼ ਕੀਤੀ ਹੈ। ਜਿੱਦਾਂ ਗਿਆਨੀ ਜੀ ਮਹਾਂਪੁਰਖਾਂ ਨੇ ਦੱਸਿਆ ਕਿ ਮਹਾਰਾਜ ਨੇ 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਜੀ ਨੂੰ ਧਰਮ ਹਿੱਤ, ਧਰਮ ਦੇ ਹਿੱਤ ਮਹਾਰਾਜ ਨੇ ਤੋਰਿਆ। ਤੇ ਕਲਗੀਧਰ ਪਿਤਾ ਜੀ ਆਪਣੀ ਗੁਰਬਾਣੀ ਵਿੱਚ ਵੀ ਕਥਨ ਕਰਦੇ ਆ, ਠਿਕਰ ਫੋਰ ਦਲੀਪ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਨਾ ਕੋਈ ਓਨੀ ਕੁਰਬਾਨੀ ਕਰ ਹੀ ਸਕੇਗਾ ਤੇ ਨਾ ਕਿਸੇ ਨੇ ਕੀਤੀ ਆ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੁਰਬਾਨੀ ਕੀਤੀ ਆ। ਤੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪ ਆਪਣੇ ਬਾਪੂ ਨੂੰ ਤੋਰਿਆ 9 ਸਾਲ ਦੀ ਉਮਰ 'ਚ। ਉਹ ਗਿਆਨੀ ਜੀ ਨੇ ਆਪਾਂ ਨੂੰ ਬੜੇ ਪਿਆਰ ਨਾਲ ਸਮਝਾਇਆ। ਤੇ ਖਾਲਸਾ ਜੀ, ਆਪਾਂ ਭਗਤ ਫਰੀਦ ਜੀ ਦੀ ਮਿੱਠੀ ਯਾਦ ਮਨਾ ਰਹੇ ਹਾਂ। ਇਹ ਫਰੀਦਕੋਟ ਹੈ ਹੀ ਉਹਨਾਂ ਦੇ ਨਾਂ ਤੇ ਆ, ਫਰੀਦ ਜੀ ਦੇ ਨਾਂ ਤੇ ਆ ਸ਼ਹਿਰ ਸਾਰਾ। ਤੇ ਉਹਨਾਂ ਦੀ ਬਖਸ਼ਿਸ਼ ਆ ਭਗਤ ਫਰੀਦ ਜੀ। ਪਰ ਉਹਨਾਂ ਨੂੰ ਐਡੇ ਉੱਚੇ ਦਰਜੇ ਤੇ ਲਿਆਂਦਾ ਕਿਹਨੇ? ਉਹਨਾਂ ਦੀ ਮਾਂ ਨੇ। ਬੋਲੋ ਸਤਨਾਮ। ਫਰੀਦ ਜੀ ਦੀ ਮਾਂ ਨੇ ਉਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ। ਮਾਂ ਕਹਿਣ ਲੱਗੀ, ਪੁੱਤਰ, ਤੂੰ ਸੁਬਹ ਉੱਠਿਆ ਕਰ, ਅੰਮ੍ਰਿਤ ਵੇਲੇ ਉੱਠਿਆ ਕਰ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਫਿਰ ਨਮਾਜ਼ ਪੜ੍ਹਿਆ ਕਰ। ਤੇ ਫਰੀਦ ਜੀ ਕਹਿੰਦੇ, ਮਾਂ, ਜੇ ਸੁਬਹ ਉੱਠੀਏ, ਇਸ਼ਨਾਨ ਕਰੀਏ, ਨਮਾਜ਼ ਪੜ੍ਹੀਏ, ਫਿਰ ਕੀ ਦਿੰਦਾ ਅੱਲਾਹ ਤਾਲਾ? ਬੱਚਿਆਂ ਨੂੰ ਮਿੱਠਾ ਖਾਣ ਦਾ ਬੜਾ ਚਾਅ ਹੁੰਦਾ। ਮਾਂ ਨੇ ਆਖਿਆ, ਪੁੱਤਰ, ਫਿਰ ਅੱਲਾਹ ਤਾਲਾ ਸ਼ੱਕਰ ਖਾਣ ਨੂੰ ਦਿੰਦਾ।
ਏਦਾਂ ਮਾਂ ਨੇ ਗਝਾਇਆ ਸੀਗਾ। ਜਦੋਂ ਫਰੀਦ ਜੀ ਨੇ ਸੌਂ ਜਾਣਾ ਤੇ ਸ਼ੱਕਰ ਦੀ ਪੁੜੀ ਸਿਰਹਾਣੇ ਰੱਖ ਦੇਣੀ, ਤੇ ਉਹਨਾਂ ਨੇ ਉੱਠਣਾ, ਸੁਬਾਹ ਇਸ਼ਨਾਨ ਕਰਨਾ, ਨਮਾਜ਼ ਪੜ੍ਹਨੀ ਤੇ ਸ਼ੱਕਰ ਖਾ ਲੈਣੀ। ਏਦਾਂ ਮਾਂ ਨੇ ਉੱਠਣ ਗਝਾਇਆ ਸੀਗਾ। ਤੇ ਇੱਕ ਦਿਨ ਮਾਂ ਨੂੰ ਚੇਤਾ ਭੁੱਲ ਗਿਆ ਉਹ ਪੁੜੀ ਸ਼ੱਕਰ ਦੀ ਰੱਖਣ ਦਾ। ਤੇ ਉਹ ਦਿਨ ਕੁਦਰਤ ਵੱਲੋਂ ਹੀ ਪਰਮਾਤਮਾ ਨੇ ਸ਼ੱਕਰ ਭੇਜਤੀ। ਤੇ ਅੱਗੇ ਤੇ ਮਾਤਾ ਓਨੀ ਹੀ ਰੱਖਦੀ ਸੀ ਜਿੰਨੀ ਖਾ ਲੈਂਦਾ ਸੀ, ਹੁਣ ਜ਼ਿਆਦਾ ਉਹ ਖਾਧੀ ਨਾ ਗਈ, ਵੱਧ ਗਈ। ਫਰੀਦ ਜੀ ਕਹਿੰਦੇ, ਮਾਂ ਮੈਂ ਸੁਬਾਹ ਨਹੀਂ ਉੱਠਣਾ। ਮਾਂ ਕਹਿੰਦੀ, ਪੁੱਤਰ ਕੀ ਗੱਲ, ਸ਼ੱਕਰ ਵਾਸਤੇ ਉੱਠਣਾ, ਸ਼ੱਕਰ ਤਾਂ ਵਾਧੂ ਪਈ ਹੈ, ਇਹੋ ਹੀ ਖਾ ਲਾਂਗੇ। ਬੋਲੋ ਸਤਨਾਮ। ਮਾਂ ਕਹਿੰਦੀ, ਪੁੱਤਰ ਇਹ ਤੇ ਮੈਂ ਤੈਨੂੰ ਗਝਾਇਆ ਸੀਗਾ, ਇਹ ਤੇ ਮੈਂ ਤੈਨੂੰ ਗੇਜ ਪਾਈ ਸੀ ਵੀ ਤੈਨੂੰ ਮਿੱਠੇ ਦੇ ਲਾਲਚ ਨਾਲ ਤੂੰ ਉੱਠੇਗਾ, ਜਦੋਂ ਤੈਨੂੰ ਪਰਮਾਤਮਾ ਦੇ ਨਾਮ ਦਾ ਰਸ ਆਵੇਗਾ ਨਾ, ਉਦੋਂ ਤੂੰ ਆਪ ਆਪਣੇ ਮੁਖ ਤੋਂ ਕਹੇਗਾ ਵੀ ਕਿੰਨਾ ਰਸ ਹੈ ਪਰਮਾਤਮਾ ਦੇ ਨਾਮ ਦਾ। ਇੱਕ ਵਾਰ ਫਰੀਦ ਜੀ ਭਗਤੀ ਕਰਕੇ ਆਏ ਤੇ ਮਾਂ ਨੂੰ ਬੜਾ ਚਾਅ ਚੜ੍ਹਿਆ ਵੀ ਮੇਰਾ ਪੁੱਤਰ ਭਗਤੀ ਕਰਕੇ ਆਇਆ। ਜਿੱਦਾਂ ਹੁਣ ਕੋਈ ਵਿਦੇਸ਼ ਚੋਂ ਬੱਚਾ ਆਵੇ ਤੇ ਉਹਦੀ ਮਾਂ ਨੂੰ ਕਿੰਨਾ ਹੁੰਦਾ, ਮਾਂ ਪਿਓ ਨੂੰ ਕਿੰਨਾ ਉਹਦਾ ਚਾਅ ਹੁੰਦਾ, ਸਾਡਾ ਪੁੱਤਰ ਆਇਆ ਵਿਦੇਸ਼ ਚੋਂ। ਭਗਤ ਫਰੀਦ ਜੀ ਆਏ ਜਦੋਂ ਭਗਤੀ ਕਰਕੇ ਤੇ ਮਾਂ ਨੂੰ ਬੜਾ ਚਾਅ ਚੜ੍ਹਿਆ। ਤੇ ਮਾਂ ਕਹਿੰਦੀ, ਹੇ ਪਰਮਾਤਮਾ, ਜੇ ਅੱਜ ਪਾਈਆ ਕੁ ਘਿਓ ਹੁੰਦਾ ਨਾ ਤੇ ਮੈਂ ਕੜਾਹ ਕਰਕੇ ਵੰਡਦੀ, ਮੇਰਾ ਪੁੱਤ ਭਗਤੀ ਕਰਕੇ ਆਇਆ। ਤੇ ਪਰਮਾਤਮਾ ਨੇ ਗੱਡੇ ਲੱਦ ਕੇ ਰਸਦਾਂ ਦੇ ਭੇਜਤੇ, ਘਿਓ ਦੇ ਪੀਪੇ, ਖੰਡਾਂ ਦੀਆਂ ਬੋਰੀਆਂ, ਵੇਸਣ ਦੀਆਂ ਬੋਰੀਆਂ, ਆਟੇ ਦੀਆਂ ਬੋਰੀਆਂ, ਦਾਲਾਂ ਦੀਆਂ ਬੋਰੀਆਂ, ਗੱਡਾ ਲੱਦ ਕੇ ਰਸਦਾਂ ਦਾ ਭੇਜਤਾ। ਤੇ ਮਾਂ ਕਹਿੰਦੀ, ਫਰੀਦ ਮੈਂ ਤੇ ਪਾਈਆ ਕੁ ਮੰਗਿਆ ਸੀ। ਫਰੀਦ ਜੀ ਕਹਿੰਦੇ, ਉਹਦੇ ਪਾਈਏ ਹੀ ਵੱਡੇ ਆ। ਬੋਲੋ ਸਤਨਾਮ। ਉਹਨੇ ਪਾਈਆ ਕੁ ਭੇਜਿਆ, ਪਰ ਉਹ ਜਿੱਡਾ ਆਪ ਵੱਡਾ, ਉਹਦੇ ਪਾਈਏ ਹੀ ਵੱਡੇ ਆ। ਤੇ ਮਾਤਾ ਨੇ ਫਿਰ ਕੜਾਹ ਕਰਕੇ ਵੰਡਿਆ ਤੇ ਲੰਗਰ ਤਿਆਰ ਕਰਕੇ ਵੰਡਿਆ ਸੰਗਤਾਂ ਨੂੰ ਕਿ ਮੇਰਾ ਪੁੱਤਰ ਭਗਤੀ ਕਰਕੇ ਆਇਆ। ਇਹ ਮਾਂ ਦੀ ਬਦੌਲਤ ਆ, ਮਾਂ ਨੇ ਆਪਣੇ ਪੁੱਤਰ ਨੂੰ ਗਜਾਇਆ ਸੀਗਾ। ਮਾਂ ਹੀ ਮਾਸਟਰ ਹੁੰਦੀ ਆ ਬੱਚੇ ਦੀ, ਜਿਹੜੇ ਬੰਨੇ ਲਾ ਦੇ ਉਸੇ ਬੰਨੇ ਬੱਚਾ ਲੱਗ ਜਾਂਦਾ। ਸੋ ਖਾਲਸਾ ਜੀ, ਤਰਨੇ ਦਲ ਦੇ ਜਥੇਦਾਰ ਹੋਏ ਸਿੰਘ ਸਾਹਿਬ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਬ੍ਰਹਮ ਗਿਆਨੀ ਮਹਾਂਪੁਰਖ ਹੋਏ। ਤੇ ਉਹ ਇੱਕ ਸ਼ਬਦ ਪੜ੍ਹਦੇ ਹੁੰਦੇ ਸੀ ਫਰੀਦ ਦੀ ਮਾਤਾ ਦੇ ਬਾਰੇ।
ਵੀ ਫਰੀਦ ਦੀ ਮਾਂ ਨੇ ਕਿੱਦਾਂ ਸਿੱਖਿਆ ਦਿੱਤੀ ਤੇ ਕਿੱਦਾਂ ਆਪਣੇ ਪੁੱਤਰ ਨੂੰ ਇੱਧਰ ਰੱਬ ਵਾਲੇ ਬੰਨੇ ਲਾਇਆ। ਉਹ ਸ਼ਬਦ ਪੜ੍ਹਦੇ ਹੁੰਦੇ ਸੀ, ਆਪਾਂ ਸ਼ਬਦ ਪੜ੍ਹ ਲਈਏ ਤੇ ਫਿਰ ਆਪਾਂ ਫਤਿਹ ਬੁਲਾ ਦਾਂਗੇ। ਸਾਧ ਸੰਗਤ ਜੀ, ਅੱਗੇ ਆਪਾਂ ਨੂੰ ਗਿਆਨੀ ਜੀ ਨੇ ਬਹੁਤ ਨਿਹਾਲ ਕੀਤਾ, ਬੜੇ ਪ੍ਰਮਾਣ ਦੇ ਦੇ ਕੇ ਉਹਨਾਂ ਨੇ ਸਾਖੀਆਂ ਸੁਣਾਈਆਂ। ਉਹ ਸ਼ਬਦ ਮਹਾਂਪੁਰਖ ਪੜ੍ਹਦੇ ਹੁੰਦੇ ਸੀ ਫਰੀਦ ਦੀ ਮਾਂ ਦੇ ਬਾਰੇ ਕਿ ਫਰੀਦ ਦੀ ਮਾਂ ਨੇ ਕਿੱਦਾਂ ਆਪਣੇ ਪੁੱਤਰ ਨੂੰ ਗਜਾਇਆ। ਉਹ ਮੈਂ ਅੱਗੇ ਬੋਲਣਾ, ਤੁਸੀਂ ਸਾਰੀ ਸੰਗਤ ਨੇ ਮਗਰ ਬੋਲਣਾ। ਜਿੱਦਾਂ ਬਾਬਾ ਬਿਸ਼ਨ ਸਿੰਘ ਜੀ ਤਰਨੇ ਦਲ ਦੇ ਜਥੇਦਾਰ ਬਾਬੇ ਬਕਾਲੇ ਸਾਹਿਬ ਵਾਲੇ ਬੋਲਦੇ ਹੁੰਦੇ ਸੀ ਤੇ ਮਗਰ ਸੰਗਤ ਬੋਲਦੀ ਹੁੰਦੀ। ਮਾਂ ਮੱਤਾਂ ਦਿੰਦੀ ਆ ਫਰੀਦਾ ਸੁਬ੍ਹਾ ਨਮਾਜ਼ ਗੁਜ਼ਾਰੀਂ, ਮਾਂ ਮੱਤਾਂ ਦਿੰਦੀ ਆ ਫਰੀਦਾ ਸੁਬ੍ਹਾ ਨਮਾਜ਼ ਗੁਜ਼ਾਰੀਂ। ਮਾਂ ਮੱਤਾਂ ਦਿੰਦੀ ਆ ਫਰੀਦਾ ਸੁਬ੍ਹਾ ਨਮਾਜ਼ ਗੁਜ਼ਾਰੀਂ, ਮਾਂ ਮੱਤਾਂ ਦਿੰਦੀ ਆ ਫਰੀਦਾ ਸੁਬ੍ਹਾ ਨਮਾਜ਼ ਗੁਜ਼ਾਰੀਂ। ਸੋ ਖਾਲਸਾ ਜੀ, ਮਾਂ ਨੇ ਇਸ ਤਰ੍ਹਾਂ ਗਜਾਇਆ ਸੀ ਅੰਮ੍ਰਿਤ ਵੇਲੇ ਉੱਠਣ ਵੀ, ਅੰਮ੍ਰਿਤ ਵੇਲੇ ਉੱਠਿਆ ਕਰ ਪੁੱਤਰ, ਅੰਮ੍ਰਿਤ ਵੇਲੇ ਪਰਮਾਤਮਾ ਦਾਤਾਂ ਵੰਡਦਾ। ਖਾਲਸਾ ਜੀ, ਫਰੀਦ ਜੀ ਆਪਣੀ ਗੁਰਬਾਣੀ ਵਿੱਚ ਵੀ ਕਥਨ ਕਰਦੇ ਆ, ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ। ਫਰੀਦ ਜੀ ਕਹਿੰਦੇ, ਹੇ ਮਨਾ, ਜੇ ਤੂੰ ਪਿਛਲੀ ਰਾਤ ਨਹੀਂ ਨਾ ਜਾਗਦਾ ਤੇ ਫਿਰ ਤੂੰ ਆਪਣੇ ਆਪ ਨੂੰ ਜਿਉਂਦਾ ਨਾ ਸਮਝ, ਫਿਰ ਆਪਣੇ ਆਪ ਨੂੰ ਮਰਿਆ ਹੀ ਸਮਝ। ਪਹਿਲੀ ਰਾਤੀ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਗਾਨ ਲਹਾਨ ਸੇ ਸਾਈਂ ਕੰਨੋ ਦਾਤ। ਜਿਹੜੇ ਅੰਮ੍ਰਿਤ ਵੇਲੇ ਜਾਗਦੇ ਆ, ਉਹ ਪਰਮਾਤਮਾ ਉਹਨਾਂ ਨੂੰ ਦਾਤਾਂ ਦਿੰਦਾ। ਇਹ ਸ਼ਬਦ ਵੀ ਪੜ੍ਹਦੇ ਹੁੰਦੇ ਮਹਾਂਪੁਰਖ ਬਾਬੇ ਬਕਾਲੇ ਸਾਹਿਬ ਵਾਲੇ ਫਰੀਦ ਜੀ ਦੀ ਗੁਰਬਾਣੀ ਦਾ ਸਿੱਧੀ ਧਾਰਨਾ 'ਚ। ਜਿਹੜੇ ਪਿਛਲੀ ਰਾਤ ਨਹੀਂ ਜਾਗਦੇ, ਬਾਣੀ ਕਹਿੰਦੀ ਜਿੰਦੇ ਮਰ ਗਏ। ਜਿਹੜੇ ਪਿਛਲੀ ਰਾਤ ਨਹੀਂ ਜਾਗਦੇ, ਬਾਣੀ ਕਹਿੰਦੀ ਜਿੰਦੇ ਮਰ ਗਏ।
ਬਾਣੀ ਕਹਿੰਦੀ ਜੀਂਦੇ ਮਰ ਗਏ।
ਇਹ ਫਰੀਦ ਜੀ ਦੇ ਮੁਖ ਦਾ ਸ਼ਬਦ ਆ। ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ। ਤੇ ਫੇਰ ਸ਼ਬਦ ਪੜ੍ਹਦੇ ਹੁੰਦੇ ਸੀ ਬਾਬਾ ਜੀ, ਬਾਬਾ ਬਿਸ਼ਨ ਸਿੰਘ ਜੀ, ਜਿਹੜੇ ਅੰਮ੍ਰਿਤ ਵੇਲੇ ਜਾਗਦੇ ਉਹਨਾਂ ਬਾਰੇ ਪੜ੍ਹਦੇ ਹੁੰਦੇ ਸ਼ਬਦ। ਜਿਹੜੇ ਪਿਛਲੀ ਰਾਤ ਨੂੰ ਜਾਗਦੇ ਗੁਰਾਂ ਪਾਸੋਂ ਦਾਤਾਂ ਲੈਣਗੇ, ਜਿਹੜੇ ਪਿਛਲੀ ਰਾਤ ਨੂੰ ਜਾਗਦੇ ਗੁਰਾਂ ਪਾਸੋਂ ਦਾਤਾਂ ਲੈਣਗੇ।
ਰਾਤ ਨੂੰ ਜਾਗਦੇ ਗੁਰਾਂ ਪਾਸੋਂ ਦਾਤਾਂ ਲੈਣਗੇ। ਜਿਹੜੇ ਪਿਛਲੀ ਰਾਤ ਨੂੰ ਜਾਗਦੇ ਗੁਰਾਂ ਪਾਸੋਂ ਦਾਤਾਂ ਲੈਣਗੇ।
ਸੋ ਖਾਲਸਾ ਜੀ, ਜਿੰਨੇ ਵੀ ਪਿਛਲੇ ਯੁੱਗਾਂ 'ਚ ਰਿਖੀ ਮੁਨੀ ਹੋਏ ਆ, ਉਹ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਹੁੰਦੇ ਸੀ, ਅੰਮ੍ਰਿਤ ਵੇਲੇ ਸਿਮਰਨ ਕਰਦੇ ਹੁੰਦੇ ਸੀ। ਤੇ ਦਸੇ ਪਾਤਸ਼ਾਹੀਆਂ ਵੀ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਰਹੇ ਆ, ਸਿਮਰਨ ਕਰਦੇ ਰਹੇ। ਜਿੰਨੇ ਭਗਤ ਹੋਏ ਸੰਤ, ਉਹ ਸਾਰੇ ਅੰਮ੍ਰਿਤ ਵੇਲੇ ਜਾ ਕੇ ਤੇ ਪਰਮੇਸ਼ਰ ਦੀ ਬੰਦਗੀ ਕਰਦੇ ਆ। ਤੇ ਖਾਲਸਾ ਜੀ, ਜਿਹੜਾ ਪਹਿਲਾ ਇਸ਼ਨਾਨ ਅੰਮ੍ਰਿਤ ਵੇਲੇ ਦਾ, ਜਿਹੜਾ ਰਾਤ ਦੇ 2 ਵਜੇ ਇਸ਼ਨਾਨ ਕਰ ਲੈਣਾ, 1.25 ਮਣ ਸੋਨੇ ਦਾ ਪੁੰਨ ਆ। ਇਹ ਗਿਆਨੀ ਜਾਣਦੇ, ਧਰਮ ਗ੍ਰੰਥਾਂ 'ਚ ਲਿਖਿਆ ਹੋਇਆ। ਤੇ ਸੋਨਾ ਤੇ ਇੱਕ ਤੋਲਾ ਨਹੀਂ ਪੁੰਨ ਹੁੰਦਾ ਆਪਣੇ ਕੋਲ। ਇੱਕ ਤੋਲਾ ਸੋਨਾ ਪੁੰਨ ਕਰਨਾ ਹੋਵੇ ਤੇ ਬੜੀ ਔਖੀ ਗੱਲ ਹੈ, ਤੇ ਕਿੱਥੇ 50 ਕਿਲੋ ਸੋਨਾ ਦਾਨ ਹੋ ਜਾਣਾ, ਕਿੱਡਾ ਵੱਡਾ ਸਸਤਾ ਸੌਦਾ, ਪਰ ਅਸੀਂ ਉਹ ਸਮਾਂ ਸੌਂ ਕੇ ਨਿਭਾ ਦਿੰਦੇ ਹਾਂ। ਜਿਹੜਾ ਰਾਤ ਦੇ 2 ਵਜੇ ਇਸ਼ਨਾਨ ਕਰਕੇ ਸਿਮਰਨ ਕਰੇ, ਉਹ 1.25 ਮਣ ਸੋਨੇ ਦਾ ਪੁੰਨ ਆ। ਤੇ ਜੇ 3 ਵਜੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਿਮਰਨ ਕਰੇ ਤੇ 1.25 ਮਣ ਚਾਂਦੀ ਦਾ ਪੁੰਨ ਆ। ਜੇ 4 ਵਜੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਿਮਰਨ ਕਰੇ ਤੇ 1.25 ਮਣ ਲੋਹੇ ਦਾ ਪੁੰਨ ਆ। ਜੇ 5 ਵਜੇ ਵੀ ਹਨੇਰੇ ਹਨੇਰੇ ਤਾਰਿਆਂ ਦੀ ਛਾਵੇਂ ਇਸ਼ਨਾਨ ਕਰ ਲਵੇ ਤੇ 1.25 ਮਣ ਦੁੱਧ ਦਾ ਪੁੰਨ ਆ। ਤੇ ਜਦੋਂ ਦਿਨ ਚੜ੍ਹ ਗਿਆ, ਤਾਰੇ ਛਿਪ ਗਏ, ਫਿਰ ਨਾ ਕੋਈ ਪਾਪ ਨਾ ਕੋਈ ਪੁੰਨ। ਪੁੰਨ ਦਾ ਸਮਾਂ ਤੇ ਲੰਘ ਗਿਆ, ਉਹਦਾ ਸੌਂ ਕੇ ਲੰਘਾਤਾ। ਤੇ ਖਾਲਸਾ ਜੀ, ਇਹ ਮਨੁੱਖਾ ਜਨਮ ਜਿਹੜਾ ਬੜਾ ਦੁਰਲੱਭ ਆ, ਇਹ ਪਿਛਲੇ ਜਨਮਾਂ ਦੇ ਪੁੰਨਾਂ ਕਰਕੇ ਮਿਲਿਆ। ਭਗਤ ਕਬੀਰ ਜੀ ਦੇ ਬੋਲ ਆ, ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰਾ ਬਾਰ। ਇਹ ਬੜਾ ਦੁਰਲੱਭ ਆ ਮਨੁੱਖਾ ਜਨਮ, ਇਹ ਵਾਰ-ਵਾਰ ਨਹੀਂ ਮਿਲਣਾ। ਜਿਉ ਬਨ ਫਲ ਪਾਕੇ ਭੋਇ ਗਿਰੇ, ਬਹੁਰ ਨ ਲਾਗੇ ਡਾਰ। ਜਿਹੜਾ ਟਾਹਣੀ ਨੂੰ ਫਲ ਟੁੱਟ ਕੇ ਡਿੱਗ ਪਿਆ, ਉਹਨੇ ਮੁੜ ਕੇ ਥੋੜ੍ਹਾ ਜੁੜਨਾ।
ਇਸ ਕਰਕੇ ਖਾਲਸਾ ਜੀ, ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਿਆ ਕਰੋ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਭਜਨ ਕਰਿਆ ਕਰੋ, ਆਪਣੇ ਜਨਮ ਨੂੰ ਸਫਲਾ ਕਰੋ। ਤੇ ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਆ, ਉਹਨਾਂ ਦੇ ਵੱਡੇ ਭਾਗ ਆ। ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਦਸਵੇਂ ਪਾਤਸ਼ਾਹ ਦੇ ਸੁਪੁੱਤਰ ਬਣੋ ਤੇ ਮਾਤਾ ਸਾਹਿਬ ਦੇਵਾਂ ਦੇ ਝੋਲੀ ਦੇ ਲਾਲ ਬਣ ਕੇ ਆਪਣਾ ਜਨਮ ਸਫਲਾ ਕਰੋ। ਸੋ ਦਾਸ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ ਕਰਨੀ, ਅੱਗੇ ਵਾਸਤੇ ਸੁਮੱਤ ਬਖਸ਼ਣੀ, ਹਾਜ਼ਰੀ ਦਰ ਪ੍ਰਵਾਨ ਕਰਨੀ, ਦਰੋਂ ਘਰੋਂ ਖੁਸ਼ੀਆਂ ਬਖਸ਼ਣੀਆਂ। ਖਾਲਸਾ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ
ਜੈਕਾਰੇ ਗਜਾਵੇ, ਸੋਭਦੇ ਪਾਵੇ, ਬਾਬਾ ਬਿਸ਼ਨ ਸਿੰਘ ਜੀ ਦੇ ਚਰਨਾਂ ਨੂੰ ਪਾਵੇ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਮਹਾਕਾਲ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਖਾਲਸੇ ਪੰਥ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਵਾਹਿਗੁਰੂ ਜੀ। ਸਿੱਖੋ ਸ਼ਬਦ ਪਿਆਰੋ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਤਾਂ ਗਾਵੋ ਹਰੀ ਕੇਰਾ। ਕਹੈ ਨਾਨਕ ਆਨੰਦ ਹੋਆ, ਏ ਮਨ ਮੇਰਿਆ, ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰੋ ਕਰੇ ਤੇਰਾ, ਸਭਨਾ ਗੱਲਾਂ ਸਮਰੱਥ ਸੁਆਮੀ। ਕਹੈ ਨਾਨਕ ਮਨ ਮੇਰੇ, ਸਾਚੇ ਸਾਹਿਬਾ, ਘਰ ਤਾਂ ਤੇਰਾ ਸਭ ਕਿਛ ਹੈ। ਸਦਾ ਸਿਫਤ ਸਲਾਹ ਤੇਰੀ, ਨਾਮ ਜਿਨ ਕੈ ਮਨ ਵਸਿਆ। ਕਹੈ ਨਾਨਕ ਸੱਚੇ ਸਾਹਿਬ, ਸਾਚਾ ਨਾਮ ਮੇਰਾ ਆਧਾਰ। ਹਰ ਸ਼ਾਂਤ ਸੁਖ ਮਨ ਆਏ ਵਸਿਆ, ਸਦਾ ਕੁਰਬਾਨ ਕੀਤਾ ਗੁਰ ਭੇਟੋ। ਕਹੈ ਨਾਨਕ ਸੁਣੋ ਸੰਤੋ, ਕਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਪੰਜ ਦੂਤ ਤੁਧ ਵਸ ਕੀਤੇ, ਹਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ। ਕਹੈ ਨਾਨਕ ਤੈ ਸੁਖ ਹੋਆ। ਅਨੰਦ ਸੁਣੋ ਵਡ ਭਾਗਿਓ, ਹਰ ਬ੍ਰਹਮ ਪ੍ਰਭ ਪਾਇਆ। ਦੁਖ ਰੋਗ ਸੰਤਾਪ ਉਤਰੇ, ਸੰਤ ਸਾਜਨ ਭਏ ਸਰਸੇ। ਤੇ ਪੁਨੀਤ ਕਹਤੇ ਪਵਿੱਤ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ, ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।